ਉਹ ਰੌਲਾ ਪੈ ਗਿਆ, ਰੌਲਾ ਪੈ ਗਿਆ, ਰੌਲਾ ਪੈ ਗਿਆ, ਚਾਰੇ ਪਾਸੇ ਰੌਲਾ ਪੈ ਗਿਆ। ਬਾਈ ਜੀ, ਲੋਕ ਕਹਿੰਦੇ ਜਿਹੜਾ ਬਾਜ਼ਾਰ 'ਚ 1 ਲੱਖ ਰੁਪਏ ਦਾ ਕੱਪੜਾ ਮਿਲਦਾ, Matu Shree Dastar ਬੁੱਟਰ ਰੋਡ Qadian 40,000 ਰੁਪਏ ਦੇਈ ਜਾਂਦਾ। ਬਾਈ ਜੀ, 1 ਲੱਖ ਵਾਲਾ ਕੱਪੜਾ 40,000 ਹੈ, ਸੱਚ ਹੈ? ਦੱਸੋ ਲੋਕਾਂ ਨੂੰ।
ਬਿਲਕੁਲ ਸੱਚ ਗੱਲ ਹੈ, ਬਿਲਕੁਲ ਜੋ ਵੀ ਸੁਣਿਆ ਸੱਚ ਰੌਲਾ ਪਿਆ। ਆਹ ਵੇਖੋ ਕੱਪੜੇ ਨਵੇਂ ਨਵੇਂ ਗਲਾਸ ਦੇ ਅੜਿਆ, ਨਾਲ ਬੁਟੀਕਾਂ ਦੇ ਸਟਾਈਲ। ਬਾਜ਼ਾਰਾਂ 'ਚ ਜਿਹੜਾ 15-1500 ਰੁਪਏ, Matu Shree Dastar 500 ਰੁਪਏ ਦੇ।
ਓਏ ਉਹ ਬਾਕੀ ਵੀ ਆ ਤਾਂ ਵੱਟ ਕੱਢਤੇ। ਜਿਹੜਾ ਬਾਜ਼ਾਰ 'ਚ ਲੈਂਦੇ ਹੋ 1500 ਦਾ ਸੂਟ, ਉਹ ਲੈ ਜਾਓ 500 'ਚ। ਤਿੰਨ ਤਿੰਨ ਗੁਣਾ ਰੇਟ ਕਰਤੇ, ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਆ ਵੀ ਚੀਜ਼ ਚੈੱਕ ਕਰ ਲਓ, ਟੌਪ ਟੌਪ ਦਾ ਡਿਜ਼ਾਈਨ, ਰਾਇਲ ਚੀਜ਼ਾਂ, ਲਗਜ਼ਰੀ ਚੀਜ਼ਾਂ। ਬਾਜ਼ਾਰ 'ਚ ਜਾਓਗੇ ਤਾਂ 2500 ਰੁਪਈਆ, ਉਹ ਸਾਡੇ ਕੋਲ ਆ ਜਾਓ, ਸਿਰਫ 1000 ਰੁਪਏ ਦਾ ਸੂਟ ਦਵਾਂਗੇ। ਰੇਟ ਵੀ ਲਿਖ ਲਿਖ ਕੇ ਲਾ।
ਜਿਹੜਾ ਬਾਜ਼ਾਰਾਂ 'ਚ ਸੂਟ 2-2, 2.5-2.5, 3-3 ਹਜ਼ਾਰ ਰੁਪਈਆ ਲੈਂਦੇ ਬੁਟੀਕਾਂ ਦਾ ਕਹਿ ਕਹਿ ਕੇ, ਉਹ ਸ਼ਿਮਰ ਦੇ ਬੇਸ ਦੇ ਉੱਪਰ ਉਹ ਇੰਨੀ ਕਢਾਈ ਦੇਖੋ, ਉਹ ਨਾਲ ਪਲੇਨ ਸਲਵਾਰ, ਉਹ ਦੁਪੱਟਾ ਕਿੱਡਾ ਪਿਆਰਾ ਬਣਿਆ, ਬਿਲਕੁਲ ਸਸਤੇ ਆ। ਜਿਹੜਾ 35-3500 ਰੁਪਏ ਦਾ ਸੂਟ ਇੱਥੇ ਤੁਹਾਨੂੰ ਅਸੀਂ ਦੇ ਦਾਂ 1275 ਰੁਪਏ ਦਾ।
ਸਾਡੇ ਕੋਲ ਆ ਜਾਓ, 12,000 ਦਾ 2 ਪੀਸ ਕੋਟ ਪੈਂਟ ਲੈ ਜਾਓ 2995 ਚ। ਡਿਜ਼ਾਈਨ ਭਾਵੇਂ ਤੁਸੀਂ ਤਰਸੇਮ ਜੱਸੜ ਬਾਈ ਵਾਲਾ ਲੈ ਲਓ, ਭਾਵੇਂ ਆਹ ਲੈ ਲਓ, 2995 ਚ 3 ਪੀਸ ਕੋਟ ਪੈਂਟ 3760 ਚ ਸਿਲਾਈ ਕਰਕੇ ਦਵਾਂਗੇ। 3000 ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਮਿਲਦਾ, ਸਿਲਾਈ ਕਰਕੇ ਸਾਡੇ ਕੋਲੋਂ ਲੈ ਜਾਓ, ਸਿਰਫ 1300 ਰੁਪਏ 'ਚ ਦੇ ਦਾਂਗੇ। ਆਹ ਸ਼ੇਰਵਾਨੀ ਕੋਈ ਮੰਗਦਾ 20,000, ਕੋਈ 18,000, ਕੋਈ ਮੰਗਦਾ 17,000, ਪਰ ਸਾਡੇ ਕੋਲ ਆ ਜਾਓ, 6500 ਰੁਪਏ 'ਚ ਸ਼ੇਰਵਾਨੀ ਲੈ ਜਾਓ ਸਿਲਾਈ ਕਰਕੇ।
Matu Shree Dastar ਨੇ ਡਰੱਸਾਂ ਦੇ ਵਿੱਚ ਵੀ ਬੜੀ ਵੱਡੀ ਭਾਰੀ ਸੇਲ ਲਗਾ ਦਿੱਤੀ ਏ। ਉਹ ਸਕਰਟ ਦੇ ਨਾਲ ਵੇਖੋ ਸੂਟ ਕਿੱਡਾ ਸੋਹਣਾ ਬਣਾਤਾ, ਜਿਹੜਾ ਬਾਜ਼ਾਰਾਂ ਦੇ ਵਿੱਚ 15 15, 16 16, 18 18, 19 19 ਹਜ਼ਾਰ, ਅਸੀਂ ਤੁਹਾਨੂੰ ਦੇ ਦਾਂਗੇ 5-6 ਹਜ਼ਾਰ ਦੇ ਵਿੱਚ।
ਆ ਘੇਰਾ ਦੇਖੋ, ਘੇਰੇ ਦੇ ਕਿੰਨਾ ਸੋਹਣਾ ਕੰਮ ਹੋਇਆ, ਲਗਜ਼ਰੀ ਕੰਮ ਹੋਇਆ। ਸਾਰਾ ਚੀਜ਼ਾਂ ਚੈੱਕ ਕਰ ਲਓ ਫਰੰਟ। ਇਹਦਾ ਰੇਟ ਬਾਜ਼ਾਰ ਤਾਂ ਹੁਣ ਅਸੀਂ ਕੁਛ ਨਹੀਂ ਕਹਿਣਾ, 4-4000 ਵੀ ਮੰਗਦੇ ਆ, ਪਰ ਸਾਡੇ ਕੋਲ ਆ ਜਾਓ, 4000 ਵਾਲਾ ਸੂਟ ਵੀ 2000 ਰੁਪਏ ਦੇ ਦੇਣਾ। ਆਹ ਦੇਖੋ, ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਇਹ ਲਹਿੰਗੇ ਕੋਈ 60,000, ਕੋਈ 65,000 ਇਦਾਂ ਦਿੰਦੇ ਆ। ਅਸੀਂ ਤੁਹਾਨੂੰ 15 15, 18 18 ਹਜ਼ਾਰ ਦੇ ਦੇਣੇ ਆ ਇਦਾਂ ਦੇ ਲਹਿੰਗੇ।
ਕਹਿੰਦੇ ਮੈਨੂੰ ਮਨਪਸੰਦ ਦਾ ਰੈੱਡ ਸੂਟ ਨਹੀਂ ਮਿਲਦਾ, ਹੈਵੀ ਕੰਮ ਨਹੀਂ ਮਿਲਦਾ। ਮੈਂ ਕਿਹਾ ਕਿਤੇ ਜਾਣ ਦੀ ਲੋੜ ਨਹੀਂ, Matu Shree Dastar ਉਹ ਕੌਡੀਆਂ ਦੇ ਭਾਅ ਕੱਪੜਾ, ਕੱਪੜਾ ਵੀ ਟੌਪ ਦਾ ਦਵਾਂਗੇ ਤੁਹਾਨੂੰ।
ਦਿੱਲੀ ਬੰਬੇ ਵਾਲੀਆਂ ਮਾਡਲਾਂ, ਐਕਟਰੀਆਂ ਵਾਲੀਆਂ ਚੀਜ਼ਾਂ ਦਿਖਾ ਰਹੇ ਆ। ਪਲਾਜੋ ਸੂਟ ਇਹਨੂੰ ਕਹਿ ਸਕਦੇ ਆ, ਸਕਰਟ ਸੂਟ ਇਹਨੂੰ ਕਹਿ ਸਕਦੇ ਆ। ਮੈਂ ਕਿਹਾ ਜੀ ਤੁਸੀਂ ਆ ਜਾਓ, ਹਰ ਕੋਈ ਕੱਪੜਾ ਤੁਹਾਨੂੰ ਦਵਾਂਗੇ ਲਗਜ਼ਰੀ। ਔਰ ਰੌਲਾ ਪੈ ਗਿਆ, ਰੌਲਾ ਪੈ ਗਿਆ, ਰੌਲਾ ਪੈ ਗਿਆ, ਚਾਰੇ ਪਾਸੇ ਰੌਲਾ ਪੈ ਗਿਆ। ਬਾਈ ਜੀ, ਲੋਕ ਕਹਿੰਦੇ ਜਿਹੜਾ ਬਾਜ਼ਾਰ 'ਚ 1 ਲੱਖ ਰੁਪਏ ਦਾ ਕੱਪੜਾ ਮਿਲਦਾ, Matu Shree Dastar ਬੁੱਟਰ ਰੋਡ Qadian 40,000 ਰੁਪਏ ਦੇਈ ਜਾਂਦਾ। ਬਾਈ ਜੀ, 1 ਲੱਖ ਵਾਲਾ ਕੱਪੜਾ 40,000 ਹੈ, ਸੱਚ ਹੈ? ਦੱਸੋ ਲੋਕਾਂ ਨੂੰ।
ਬਿਲਕੁਲ ਸੱਚ ਗੱਲ ਹੈ, ਬਿਲਕੁਲ ਜੋ ਵੀ ਸੁਣਿਆ ਸੱਚ ਰੌਲਾ ਪਿਆ ਹੈ। ਜਿਹੜਾ Matu Shree Dastar ਬੁੱਟਰ ਰੋਡ Qadian ਦੇ, ਜਿਹੜਾ ਲੱਖ ਰੁਪਏ ਦਾ ਕੱਪੜਾ ਤੁਹਾਨੂੰ 40,000 ਦੇ। ਆਹ ਵੇਖੋ ਕੱਪੜੇ ਨਵੇਂ ਨਵੇਂ ਗਲਾਸ ਦੇ ਅੜਿਆ, ਨਾਲ ਬੁਟੀਕਾਂ ਦੇ ਸਟਾਈਲ, ਫਲਾਵਰ ਧਾਗੇ ਦਾ ਕੰਮ, ਨਾਲ ਦੁਪੱਟਾ ਪਿਓਰ ਦਾ। ਬਾਜ਼ਾਰਾਂ 'ਚ ਜਿਹੜਾ 15-1500 ਰੁਪਏ ਦਾ, Matu Shree Dastar 500 ਰੁਪਏ ਦੇ।
ਓਏ ਉਹ ਬਾਕੀ ਵੀ ਆ ਤਾਂ ਵੱਟ ਕੱਢਤੇ। ਜਿਹੜਾ ਬਾਜ਼ਾਰ 'ਚ ਲੈਂਦੇ ਹੋ 1500 ਦਾ ਸੂਟ, ਉਹ ਲੈ ਜਾਓ 500 'ਚ। ਤਿੰਨ ਤਿੰਨ ਗੁਣਾ ਰੇਟ ਕਰਤੇ, ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਆਹ ਵੀ ਦੇਖੋ ਬਾਈ ਜੀ, ਇਹ ਵੀ ਦੱਸੋ।
ਆਹ ਵੇਖੋ ਡਿਜ਼ਾਈਨ, ਜਿਹੜਾ ਬਾਜ਼ਾਰਾਂ 'ਚ ਲੁੱਟ ਮਚਾਈ ਰੈੱਡ ਸੂਟਾਂ ਦੀ, ਕਹਿੰਦੇ ਰੈੱਡ ਸੂਟ ਦੇ ਨਾ 4-4000, ਉਹ 1500, ਉਹ 2000, ਇਹ ਵੀ ਤੁਸੀਂ ਲੈ ਜਾਓ 500 ਰੁਪਏ ਦੇ, ਉਹ 500 ਰੁਪਏ 'ਚ।
ਆ ਵੀ 500 ਰੁਪਏ ਦਾ।
ਉਹ ਬਿਲਕੁਲ 500 ਰੁਪਏ ਵਿੱਚ।
ਉਹ ਦੇਖੋ ਵੀ ਸਾਰੇ ਹੀ ਪਾਸੇ ਵੱਡੇ ਵੱਡੇ ਫਾਇਦੇ। ਇਹ ਰਿਕਾਰਡ ਤੋੜ ਤੇ ਰਿਕਾਰਡ, ਪੂਰੇ ਪੰਜਾਬ 'ਚ ਇੰਨਾ ਸਸਤਾ ਕੱਪੜਾ ਨਹੀਂ ਮਿਲਣਾ ਜੋ ਬੁੱਟਰ ਰੋਡ Qadian 'ਚ ਮਿਲ ਰਿਹਾ। ਆ ਵੀ ਚੀਜ਼ ਚੈੱਕ ਕਰ ਲਓ, ਟੌਪ ਟੌਪ ਦਾ ਡਿਜ਼ਾਈਨ, ਰਾਇਲ ਚੀਜ਼ਾਂ, ਲਗਜ਼ਰੀ ਚੀਜ਼ਾਂ। ਬਾਜ਼ਾਰ 'ਚ ਜਾਓਗੇ ਤਾਂ 2500 ਰੁਪਈਆ, ਉਹ ਸਾਡੇ ਕੋਲ ਆ ਜਾਓ, ਸਿਰਫ 1000 ਰੁਪਏ ਦਾ ਸੂਟ ਦਵਾਂਗੇ। ਰੇਟ ਵੀ ਲਿਖ ਲਿਖ ਕੇ ਲਾਤੇ, ਕੋਈ ਝੂਠ ਨਹੀਂ ਬੋਲਦੇ। ਆਹ ਦੇਖੋ ਕਢਾਈਆਂ ਵਾਲੇ ਕੱਢੇ ਸੂਟ ਬਾਈ ਜੀ, ਚਾਹੇ ਸ਼ਿਮਰ ਦਾ ਚਾਹੇ ਔਰਗੰਜਾ, ਸਾਰੇ ਦੇ ਆਫਰਾਂ ਲਾਈਆਂ ਆ।
ਬਿਲਕੁਲ ਸਰ, ਸਾਰਿਆਂ ਤੇ ਆਫਰਾਂ ਆ। ਜਿਹੜਾ ਬਾਜ਼ਾਰਾਂ 'ਚ ਸੂਟ 2-2, 2.5-2.5, 3-3 ਹਜ਼ਾਰ ਰੁਪਈਆ ਲੈਂਦੇ ਬੁਟੀਕਾਂ ਦਾ ਕਹਿ ਕਹਿ ਕੇ, ਉਹ ਸ਼ਿਮਰ ਦੇ ਬੇਸ ਦੇ ਉੱਪਰ ਉਹ ਇੰਨੀ ਕਢਾਈ ਦੇਖੋ, ਉਹ ਨਾਲ ਪਲੇਨ ਸਲਵਾਰ, ਉਹ ਦੁਪੱਟਾ ਕਿੱਡਾ ਪਿਆਰਾ ਬਣਿਆ, ਬਿਲਕੁਲ ਸਸਤੇ ਆ। ਜਿਹੜਾ 35-3500 ਰੁਪਏ ਦਾ ਸੂਟ ਹੈ, ਇੱਥੇ ਤੁਹਾਨੂੰ ਅਸੀਂ ਦੇ ਦਾਂ 1275 ਰੁਪਏ ਦਾ, 1275 ਰੁਪਏ ਦਾ।
ਲਓ ਜੀ, ਛੇਤੀ ਛੇਤੀ ਆ ਜਾਓ, ਲੱਖ ਵਾਲਾ ਕੱਪੜਾ 40,000 ਚ ਲੈ ਜਾਓ। ਤੁਸੀਂ ਇਹ ਦੇਖੋ, ਕੱਪੜਾ ਵੀ ਤੁਹਾਨੂੰ ਅਸੀਂ ਰਾਇਲ ਦੇ ਰਹੇ ਹਾਂ, ਉਹ ਨਵੇਂ ਨਵੇਂ ਡਿਜ਼ਾਈਨ ਦੇਈ ਜਾਂਦੇ ਆ ਜੋ ਹਜੇ ਦੁਕਾਨਦਾਰਾਂ ਕੋ ਆਇਆ ਹੀ ਨਹੀਂ ਹੈਗਾ। ਹਰ ਇੱਕ ਵੈਰਾਈਟੀ ਟੌਪ ਟੌਪ ਦੀ, ਇਹ ਵੀ ਤੁਹਾਨੂੰ ਦੇ ਦੇਣਾ ਬਾਜ਼ਾਰ ਨਾਲੋਂ 3 ਗੁਣਾ ਘੱਟ ਰੇਟ।
ਓਏ ਆ ਵੀ ਦੇਖੋ ਚੀਜ਼ਾਂ, ਬੁਟੀਕਾਂ ਦੇ ਸਟਾਈਲ, ਉਹ ਗਲੇ ਦਾ ਕੰਮ ਕਿੱਡਾ ਸੋਹਣਾ, ਉਹ ਜ਼ੀਰੋ ਟਾਂਕੇ ਦਾ ਕੰਮ ਹੋਇਆ, ਉਹ ਇੰਨੀ ਮਿਹਨਤ ਲਾਈ ਹੈ ਕਾਰੀਗਰ ਨੇ ਸੂਟ ਦੇ ਉੱਪਰ, ਉਹ ਰੀਝਾਂ ਲਾ ਲਾ ਕੇ ਸੂਟ ਬਣਾਇਆ। ਭੈਣਾਂ ਕਹਿੰਦੀਆਂ ਉਹ ਕਿੱਥੋਂ ਸੂਟ ਬਣਾਇਆ ਤੁਸੀਂ? ਉਹ ਅਸੀਂ ਆਪਣੇ ਕਾਰੀਗਰ ਲਾਏ, ਉਹਨਾਂ ਨੂੰ ਸਪੈਸ਼ਲ ਕਹਿ ਕੇ ਰੱਖਿਆ, ਉਹ ਚੀਜ਼ਾਂ ਬਣਾਓ ਸੋਹਣੀਆਂ ਸੁਨੱਖੀਆਂ, ਉਹ ਭੈਣਾਂ ਨੇ ਪਾਉਣੇ ਆ ਸੋਹਣੇ ਸੂਟ।
ਦੇਖੋ ਜੀ, ਨਾ ਇਹ 3200 ਦਾ, ਨਾ ਇਹ 3500 ਦਾ, 1500 ਰੁਪਏ ਦਾ ਸੂਟ ਦੇ ਦਾਂਗੇ। ਦੇਖੋ, ਤੁਸੀਂ ਹੈਰਾਨ ਹੁੰਦੇ ਹੋਣੇ ਆ, ਪਰੇਸ਼ਾਨ ਹੁੰਦੇ ਹੋਣੇ ਆ ਬਈ ਅਸੀਂ ਤਾਂ ਬਾਜ਼ਾਰਾਂ 'ਚ 35-3500 ਲਾਉਣੇ ਆ। ਇਸ ਕਰਕੇ ਹੀ ਕਹਿਣਾ, ਹੁਣ ਇੱਧਰ ਉੱਧਰ ਜਾਣ ਦੀ ਲੋੜ ਨਹੀਂ, ਸਿੱਧਾ ਹੀ Matu Shree Dastar Qadian ਆ ਜਾਓ। ਹਰ ਇੱਕ ਬੰਦੇ ਦਾ ਫਾਇਦਾ ਹੋ ਰਿਹਾ, ਭਾਵੇਂ ਤੁਸੀਂ ਜੌਬ ਕਰ ਰਹੇ ਹੋ, ਤੁਸੀਂ ਮਿਡਲ ਕਲਾਸ ਹੋ, ਚਾਹੇ ਤੁਸੀਂ ਰਾਇਲ ਕਸਟਮਰ ਹੋ, ਔਰ ਤੁਸੀਂ ਪਿੰਡਾਂ ਵਾਲੇ ਹੋ, ਤੁਸੀਂ ਸ਼ਹਿਰਾਂ ਵਾਲੇ ਹੋ, ਭਾਵੇਂ NRI ਹੋ, ਹਰ ਕਿਸੇ ਦਾ ਫਾਇਦਾ ਕਰ ਰਹੇ ਆ। ਦੇਖੋ ਚੀਜ਼ਾਂ ਸਾਰੀਆਂ ਟੌਪ ਦੀਆਂ ਆ। ਘੇਰਾ ਦੇਖੋ, ਘੇਰੇ ਦੇ ਕਿੰਨਾ ਸੋਹਣਾ ਕੰਮ ਹੋਇਆ, ਲਗਜ਼ਰੀ ਕੰਮ ਹੋਇਆ ਸਾਰਾ। ਚੀਜ਼ਾਂ ਚੈੱਕ ਕਰ ਲਓ ਫਰੰਟ। ਇਹਦਾ ਰੇਟ ਬਾਜ਼ਾਰ ਤਾਂ ਹੁਣ ਅਸੀਂ ਕੁਛ ਨਹੀਂ ਕਹਿਣਾ, 4-4000 ਵੀ ਮੰਗਦੇ ਆ, ਪਰ ਸਾਡੇ ਕੋਲ ਆ ਜਾਓ, 4000 ਵਾਲਾ ਸੂਟ ਵੀ 2000 ਰੁਪਏ ਦੇ ਦੇਣਾ। ਐਦਾਂ ਦੇ ਫਾਇਦੇ ਕਰ ਰਹੇ ਆ।
ਓਏ ਆ ਦੇਖੋ ਸਲਵਾਰ ਵਰਕ ਕੇ ਡਿਜ਼ਾਈਨ, ਉਹ ਸਲਵਾਰਾਂ ਦੇ ਵਰਕ, ਉਹ ਬੁਟੀਕਾਂ ਦੇ ਸਟਾਈਲ। ਓਏ ਆ ਗਏ ਨੇ ਖੁਸ਼ੀਆਂ ਦਾ ਟਾਈਮ, ਉਹ ਘਰ ਆ ਗਿਆ ਵਿਆਹ। ਉਹ ਕਹਿੰਦੇ ਕਿੱਥੋਂ ਵਰੀ ਬਣਾਉਣੀ ਏ? ਉਹ ਕੋਈ ਜਲੰਧਰ ਜਾਂਦਾ, ਕੋਈ ਲੁਧਿਆਣੇ ਜਾਂਦਾ, ਉਹ ਕਿਤੇ ਜਾਣ ਦੀ ਲੋੜ ਨਹੀਂ। ਕਾਦੀਆਂ ਦੇ ਵਿੱਚ Matu Shree Dastar, ਬੁੱਟਰ ਰੋਡ Qadian, ਉਹ ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲੇਗੀ। ਉਹ ਜਿਸ ਤਰ੍ਹਾਂ ਉਹ ਡਿਜ਼ਾਈਨਿੰਗ ਦੀ ਕੋਈ ਕਮੀ ਨਹੀਂ। ਉਹ ਫੋਟੋਆਂ ਵਾਲੇ ਪੀਸ ਦੇਖੋ ਬੁਟੀਕਾਂ, ਉਹ ਸੋਲੋ ਸੋਲੋ ਪੀਸ ਬਣਾਏ ਹੋਏ ਨੇ ਕਾਰੀਗਰ ਨੇ, ਚਾਅ ਨਾਲ ਬਣਾਇਆ। ਆਹ ਦੇਖੋ ਡਿਜ਼ਾਈਨਾਂ, ਉਹ ਮੋਰ ਪੰਖੀਆ ਰੰਗ, ਉਹ ਕਿੱਡਾ ਸੋਹਣਾ ਘੇਰੇ ਦੇ ਕੰਮ, ਉਹ ਜਾਲ ਵਰਗਾ ਦੁਪੱਟਾ ਬਣਾਤਾ। ਉਹ ਡਿਜ਼ਾਈਨਰ ਭੈਣ ਕਹਿੰਦੀ ਐ ਸੂਟ ਹੋਏ ਪੂਰਾ ਚਮਕਦਾ, ਵਿਆਹ 'ਚ ਲੱਗਾ ਵੱਖਰੀ, ਉਹ ਵੱਖਰੇ ਪਾਂਦੇ ਵਿੱਚ ਉਹ ਮੂਵੀ ਵਾਲਾ ਫਿਰੇ ਮਗਰ ਮਗਰ, ਫੋਟੋਆਂ ਖਿਚਾਏ ਦੋ।
ਦੇਖੋ ਜੀ, ਵਿਆਹ ਭਾਵੇਂ ਸਤੰਬਰ ਮਹੀਨੇ ਆ, ਭਾਵੇਂ ਅਕਤੂਬਰ ਤੇ ਭਾਵੇਂ ਨਵੰਬਰ ਦਸੰਬਰ, ਇੱਕ ਗੱਲ ਧਿਆਨ ਦੇ ਨਾਲ ਸੁਣ ਲਓ, ਇਹ ਸੇਲ ਲੱਗੀ ਆ ਸਿਰਫ 5 ਦਿਨ ਵਾਸਤੇ। 5 ਦਿਨ ਤੁਹਾਡੇ ਬਹੁਤ ਵੱਡੇ ਫਾਇਦੇ ਹੋਣੇ ਆ, ਰਿਕਾਰਡ ਟੁੱਟਣੇ ਆ ਰਿਕਾਰਡ। ਆ ਜਾਓ, ਕੱਪੜਾ ਲੈ ਜਾਓ ਕੌਡੀਆਂ ਦੇ ਭਾਅ, ਮੁੜ ਕੇ ਨਹੀਂ ਇਹ ਚੀਜ਼ਾਂ ਮਿਲਣੀਆਂ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਐਤਵਾਰ ਤੱਕ ਬਹੁਤ ਵੱਡੇ ਫਾਇਦੇ ਹੋ ਰਹੇ ਆ। ਜਿਹਨੇ ਦਾਜ ਦੇ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਓਏ ਆਹ ਦੇਖੋ, ਜਿਹੜੀ ਕੁੜੀ ਦਾ ਵਿਆਹ ਆ ਗਿਆ ਬਾਈ, ਉਹ ਤਾਂ ਖੁਸ਼ ਹੋ ਕੇ ਜਾਊ ਇੱਥੋਂ।
ਉਹ ਬਿਲਕੁਲ ਰੈੱਡ ਸੂਟ ਕਹਿੰਦੇ ਮੈਨੂੰ ਮਨਪਸੰਦ ਦਾ ਰੈੱਡ ਸੂਟ ਨਹੀਂ ਮਿਲਦਾ, ਹੈਵੀ ਕੰਮ ਨਹੀਂ ਮਿਲਦਾ, ਉਹ ਫਰੰਟ ਭਰਿਆ ਨਹੀਂ ਮਿਲਦਾ। ਉਹ ਜੇ ਮਿਲਦਾ ਏ 10, 15, 18 ਹਜ਼ਾਰ ਰੁਪਇਆ। ਮੈਂ ਕਿਹਾ ਕਿਤੇ ਜਾਣ ਦੀ ਲੋੜ ਨਹੀਂ, Matu Shree Dastar, ਉਹ ਕੌਡੀਆਂ ਦੇ ਭਾਅ ਕੱਪੜਾ, ਕੱਪੜਾ ਵੀ ਟੌਪ ਦਾ ਦਵਾਂਗੇ ਤੁਹਾਨੂੰ।
ਦੇਖੋ ਜੀ, ਸਿਰਫ 2750 ਰੁਪਏ ਦਾ ਸੂਟ ਆ, 2750 ਰੁਪਏ ਦਾ, ਠੋਕ ਵਜਾ ਕੇ ਕਹਿ ਰਹੇ ਆ। ਰੰਗ ਤੁਸੀਂ ਲਾਈਟ ਲੈ ਜਾਓ, ਰੰਗ ਤੁਸੀਂ ਡਾਰਕ ਲੈ ਜਾਓ, ਹਰ ਇੱਕ ਤਰ੍ਹਾਂ ਦੀ ਚੀਜ਼। ਆਹ ਦੇਖੋ ਸੂਟ ਦੇਖੋ, ਉਹ ਰਾਣੀਆਂ ਮਹਾਰਾਣੀਆਂ ਵਾਲੇ ਰਾਇਲ, ਜਿਹੜੇ ਰਹੀਜ਼ ਲੋਕ ਆ, ਖਾਨਦਾਨੀ ਲੋਕ ਆ, ਰਿਚ ਲੋਕ ਆ, ਉਹਨਾਂ ਦੇ ਲਈ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ। ਤੇ ਗੱਲ ਇਹ ਆ ਵੀਰਾ ਜੀ, ਜੇ ਕੱਪੜਾ ਵਧੀਆ ਦਿਖਾ ਰਹੇ ਆ ਤਾਂ ਰੇਟ ਪਰ ਅਸੀਂ ਘੱਟ ਲਾ ਰਹੇ ਆ। ਅਸੀਂ ਬੈਸਟ ਕਿਉਂ ਆ Matu Shree Dastar Qadian? ਕਿਉਂਕਿ ਨਵੇਂ ਨਵੇਂ ਡਿਜ਼ਾਈਨ ਦੇ ਰਹੇ ਆ, ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਕਰ ਰਹੇ ਆ, ਇਸ ਕਰਕੇ ਹੀ ਫਾਇਦਾ ਆ। ਉਹ ਜਿਹੜਾ 15-15 ਹਜ਼ਾਰ ਦਾ ਸੂਟ ਬਾਜ਼ਾਰ 'ਚ, ਇੱਥੇ ਤੁਹਾਨੂੰ ਮਿਲਣਾ 5-5, 6-6 ਹਜ਼ਾਰ ਦਾ। ਉਹ ਜਿਹੜਾ 2-2 ਹਜ਼ਾਰ ਦਾ ਸੂਟ ਬਾਜ਼ਾਰ 'ਚ, ਇੱਥੇ ਮਿਲਣਾ 700-800 ਦਾ। ਫਰਕ ਹੀ ਬਹੁਤ ਆ ਬਾਈ। ਕਲਰ ਬੜੇ ਸੋਹਣੇ ਆ, ਡਿਜ਼ਾਈਨ ਬੜੇ ਸੋਹਣੇ ਆ, ਰੇਟ ਘੱਟ।
ਉਹ ਡਿਜ਼ਾਈਨ ਦੇਖੋ, ਮਜੰਟਾ ਕਲਰ ਦਾ ਸੂਟ ਹੋਵੇ, ਕਹਿੰਦੇ ਸਿੰਪਲ ਸੋਬਰ ਹੋਵੇ, ਭਾਰਾ ਕੰਮ ਨਾ ਹੋਵੇ, ਪਰਲ ਦਾ ਕੰਮ ਹੋਵੇ, ਉਹ ਦੁਪੱਟਾ ਔਰਗੰਜ਼ਾ ਹੋਵੇ, ਉਹ ਬੁਟੀਕ ਦਾ ਸਟਾਈਲ ਹੋਵੇ, ਹਰ ਚੀਜ਼ Matu Shree Dastar Qadian ਬੁੱਟਰ ਰੋਡ ਤੇ ਹਰ ਚੀਜ਼ ਤੁਹਾਨੂੰ ਮਿਲੇਗੀ। ਓਏ ਹੁਣ ਕਿਤੇ ਜਾਣ ਦੀ ਲੋੜ ਨਹੀਂ, ਛੇਤੀ ਤੋਂ ਛੇਤੀ ਆ ਜਾਓ ਬੁੱਟਰ ਰੋਡ Qadian. ਆਹ ਵੇਖੋ ਰਾਇਲ ਚੀਜ਼ਾਂ, ਉਹ ਸਿਲਵਰ ਕਲਰ 'ਚ ਸੂਟ ਉਹ ਕਿਤੇ ਮਿਲਦਾ ਨਹੀਂ ਆ। ਕਹਿੰਦੀ ਬੜੀ ਦੂਰੋਂ ਫੇਰ ਆਈ ਆ, ਉਹ ਮੈਨੂੰ ਨਹੀਂ ਕਿਤੋਂ ਸੂਟ ਮਿਲਿਆ, ਪਰ ਇੱਥੇ Matu Shree Dastar ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲੇਗੀ। ਉਹ ਜਿੱਤੇ ਜਾਣਾ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਕਿਤੇ ਜਾਣੇ, ਉਹ ਪਿਓਰ ਡੁੱਪੀਆਂ ਦੇ ਵਿੱਚ ਵੇਖੋ, ਪਿਓਰ ਡੁੱਪੀਆਂ ਦਾ ਉਹ ਮੋਰਾਂ ਵਾਲਾ ਕੰਮ ਬਣਾਤਾ, ਹੈਂਡ ਵਰਕ ਦਾ ਕੰਮ ਕਰਤਾ, ਘੇਰਾ ਸੋਹਣਾ ਬਣਾਤਾ, ਉਹ ਦੁਪੱਟਾ ਫੋਰ ਸਾਈਡ ਬਣਾਤਾ, ਉਹ ਚੀਜ਼ਾਂ ਦੇਖੋ।
ਉਹ ਗੱਲ ਸੁਣ ਲਓ ਮੇਰੀ ਧਿਆਨ ਦੇ ਨਾਲ ਭੈਣੋ, ਗੱਲ ਸੁਣ ਲਓ। ਆ ਜਿਹੜੇ ਭਾਰੇ ਭਾਰੇ ਸੂਟ ਆ, ਇਹਨੂੰ ਰਾਇਲ ਕਸਟਮਰ ਲੈਂਦੇ ਆ। ਇਹ ਦਾਜਬਰੀ 2 ਲੱਖ ਰੁਪਏ ਦੀ ਤੁਸੀਂ ਲੈਂਦੇ ਹੋ ਸ਼ੋਰੂਮਾਂ ਤੇ ਜਾ ਕੇ, ਅਸੀਂ 2 ਲੱਖ ਵਾਲਾ ਕੱਪੜਾ 80,000 ਰੁਪਏ 'ਚ ਦੇ ਦੇਣਾ। ਐਦਾਂ ਦੀ ਦਾਜਬਰੀ ਚਮ ਚਮ ਕਰਦੀ ਬੁਲਬੁਲ ਦੇ ਬੱਚਿਆਂ ਵਰਗੇ ਸੂਟ, 2 ਲੱਖ ਵਾਲਾ ਕੱਪੜਾ 80,000 ਚ। ਚੈਲੰਜ ਆ ਚੈਲੰਜ, ਜੇ ਕੋਈ ਦੇ ਕੇ ਦਿਖਾ ਦੇਵੇ। ਆਹ ਦੇਖੋ ਵੈਰਾਈਟੀਆਂ, ਚਾਹੇ ਕੁੜੀਆਂ ਚਿੜੀਆਂ ਆ ਜਾਣ, ਚਾਹੇ ਮਿਡਲ ਏਜ ਆ ਜਾਵੇ, ਚਾਹੇ ਦਾਦੀਆਂ ਨਾਨੀਆਂ ਬਜ਼ੁਰਗ ਲੋਕ ਆ ਜਾਣ, ਹਰ ਕਿਸੇ ਦੇ ਲਈ ਵੈਰਾਈਟੀ ਰਾਇਲ ਦਵਾਂਗੇ, ਟੌਪ ਹੀ ਦਵਾਂਗੇ। ਆਹ ਦੇਖੋ ਮੋਰਾਂ ਵਾਲੇ ਸੂਟ ਕਹਿੰਦੇ ਲੈਣੇ ਜੀ, ਮੋਰਾਂ ਵਾਲੇ ਸੂਟ। ਆਹ ਦੇਖੋ ਘੇਰਾ ਕਿੰਨਾ ਸੋਹਣਾ, ਫਰੰਟ ਦੇਖੋ ਕਿੰਨਾ ਸੋਹਣਾ, ਆਹ ਬਾਹਾਂ ਤੇ ਵੀ ਕੰਮ, ਦੁਪੱਟੇ ਵੀ ਹੈਵੀ। ਐਦਾਂ ਦੇ ਸੂਟ ਜੇ ਤੁਸੀਂ ਲੈਣੇ ਆ ਆ ਜਾਓ। 5 ਦਿਨ ਦੀ ਸੇਲ ਆ, ਬਾਰ-ਬਾਰ ਕਹਿ ਰਹੇ ਆ, 5 ਦਿਨ ਵੱਡੇ ਫਾਇਦੇ ਹੋ ਜਾਣੇ ਆ। ਫੁਲਕਾਰੀ ਵਾਲਾ ਦੁਪੱਟਾ ਦੇਖੋ, ਲੱਦਿਆ ਪਿਆ, ਭਰਿਆ ਪਿਆ ਸੂਟ। ਐਦਾਂ ਦੀਆਂ ਚੀਜ਼ਾਂ ਤੋਹਫੇ ਦੇਵਾਂਗੇ, ਤੋਹਫੇ।
ਓਏ ਆਹ ਦੇਖੋ, ਭੂਆ ਕਹਿੰਦੀ ਮੈਨੂੰ ਸੂਟ ਨਹੀਂ ਕਿਤੋਂ ਪਸੰਦ ਆਇਆ। ਆ ਭੂਆ, ਤਾਈ, ਮਾਸੀ ਵਾਸਤੇ ਉਹ ਸਪੈਸ਼ਲ ਚੀਜ਼ਾਂ ਬਣਾਤੀਆਂ। ਉਹ ਮਾਤੋ ਸ਼੍ਰੀ ਦੇ ਕਹਿੰਦੀ ਜੇ ਸੂਟ ਮਿਲਿਆ ਦੁਪੱਟਾ ਨਹੀਂ ਸੋਹਣਾ ਮਿਲਦਾ। ਮੈਂ ਕਿਹਾ ਦੁਪੱਟੇ ਦੇ ਵੀ ਪੂਰੀ ਚਮ ਚਮ ਕਰਾਤੀ ਏ, ਉਹ ਭੂਆ ਦੀ ਵੀ ਪੂਰੀ ਟੋਰ ਬਣਾਤੀ ਏ। ਉਹ ਤਾਈ ਪਾਏ, ਭੂਆ ਪਾਏ, ਉਹ ਵੇਖੋ ਸੂਟ ਕਿੱਡਾ ਸੋਹਣਾ ਬਣਿਆ। ਭੂਆ ਦੀ ਵੀ ਫੋਟੋ ਇਸ ਸੂਟ 'ਚ ਸੋਹਣੀ ਆਏਗੀ। ਇਸ ਤੋਂ ਬਾਅਦ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਂਦੇ ਆ।
ਦੇਖੋ ਜੀ, ਭੈਣਾਂ ਦੇ ਨਾਲ ਨਾਲ ਭਰਾਵਾਂ ਦੇ ਫਾਇਦੇ ਕਰਨੇ ਆ। ਚੈਲੰਜ ਕਰਦੇ ਆ, ਠੋਕ ਵਜਾ ਕੇ ਚੈਲੰਜ ਆ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 12,000 ਰੁਪਏ ਦਾ 2 ਪੀਸ ਕੋਟ ਪੈਂਟ ਲੈਣਾ, ਇਹਦੀ ਸਿਲਾਈ ਬਾਜ਼ਾਰ 'ਚ 4000 ਰੁਪਈਆ ਆ, ਪਰ ਸਾਡੇ ਕੋਲ ਆ ਜਾਓ, 12,000 ਦਾ 2 ਪੀਸ ਕੋਟ ਪੈਂਟ ਲੈ ਜਾਓ 2995 ਚ। ਡਿਜ਼ਾਈਨ ਭਾਵੇਂ ਤੁਸੀਂ ਤਰਸੇਮ ਜੱਸੜ ਬਾਈ ਵਾਲਾ ਲੈ ਲਓ, ਭਾਵੇਂ ਆਹ ਲੈ ਲਓ, 2995 ਚ 3 ਪੀਸ ਕੋਟ ਪੈਂਟ 3760 ਚ ਸਿਲਾਈ ਕਰਕੇ ਦਵਾਂਗੇ। 3000 ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਮਿਲਦਾ, ਸਿਲਾਈ ਕਰਕੇ ਸਾਡੇ ਕੋਲੋਂ ਲੈ ਜਾਓ, ਸਿਰਫ 1300 ਰੁਪਏ ਚ ਦੇ ਦਾਂਗੇ। ਆਹ ਸ਼ੇਰਵਾਨੀ ਕੋਈ ਮੰਗਦਾ 20,000, ਕੋਈ 18,000, ਕੋਈ ਮੰਗਦਾ 17,000, ਪਰ ਸਾਡੇ ਕੋਲ ਆ ਜਾਓ, 6500 ਰੁਪਏ 'ਚ ਸ਼ੇਰਵਾਨੀ ਲੈ ਜਾਓ ਸਿਲਾਈ ਕਰਕੇ। ਵਿਆਹ ਭਾਵੇਂ ਮੁੰਡੇ ਦਾ, ਵਿਆਹ ਭਾਵੇਂ ਕੁੜੀ ਦਾ, ਹਰ ਕਿਸੇ ਦਾ ਫਾਇਦਾ। ਦੋਨਾਂ ਪਰਿਵਾਰਾਂ ਦੇ ਘਰਾਂ 'ਚ ਖੁਸ਼ੀਆਂ Matu Shree Dastar ਬੁੱਟਰ ਰੋਡ Qadian ਲੈ ਕੇ ਆਊਗਾ।
ਲਓ ਜੀ, ਤੁਹਾਨੂੰ ਇੱਕ Matu Shree Dastar Qadian Buttar road ਤੇ ਇੱਕ ਹੋਰ ਲੋਕ ਕਹਿੰਦੇ ਡਰੈਸਾਂ ਦੇ ਵਿੱਚ ਕੋਈ ਚੀਜ਼ ਨਹੀਂ ਹੈ, ਸਾਨੂੰ ਬਹੁਤ ਬਹੁਤ ਦੂਰ ਜਾਣਾ ਪੈਂਦਾ। Matu Shree Dastar ਨੇ ਡਰੱਸਾਂ ਦੇ ਵਿੱਚ ਵੀ ਬੜੀ ਵੱਡੀ ਭਾਰੀ ਸੇਲ ਲਗਾ ਦਿੱਤੀ ਏ। ਉਹ ਸਕਰਟ ਦੇ ਨਾਲ ਵੇਖੋ ਸੂਟ ਕਿੱਡਾ ਸੋਹਣਾ ਬਣਾਤਾ, ਜਿਹੜਾ ਬਾਜ਼ਾਰਾਂ ਦੇ ਵਿੱਚ 15 15, 16 16, 18 18, 19 19 ਹਜ਼ਾਰ, ਅਸੀਂ ਤੁਹਾਨੂੰ ਦੇ ਦਾਂਗੇ 5-6 ਹਜ਼ਾਰ ਦੇ ਵਿੱਚ। ਇਹਦੇ ਵਿੱਚ ਰੰਗ, ਓਏ ਆਖੋ ਉੱਪਰ ਬਾਡੀ ਵਾਲਾ ਸੂਟ ਨਹੀਂ ਕਹਿੰਦੇ ਮਿਲਦੇ। ਲਵੈਂਡਰ ਕਲਰ ਦਾ ਸੂਟ ਹੋਵੇ, ਉੱਤੇ ਜੈਕਟ ਹੋਵੇ, ਦੁਪੱਟਾ ਸਿੰਪਲ ਹੋਵੇ, ਸੋਹਣੀ ਚੀਜ਼ ਹੋਵੇ, ਸਿਲਵਰ ਕਲਰ ਦਾ ਸੂਟ, ਉਹ ਲੌਂਗ ਸਟਾਈਲ ਦਾ ਸੂਟ, ਗਲਾ ਬਣਿਆ, ਦੁਪੱਟਾ ਫੋਰ ਸਾਈਡ ਬਣਿਆ, ਨਾਲ ਸ਼ਰਾਰੇ ਦੇ ਉੱਤੇ ਕਢਾਈ। ਇਸ ਕਰਕੇ ਇਹਨਾਂ ਦੇ ਵਿੱਚ ਭੈਣਾਂ ਵਾਸਤੇ ਸਪੈਸ਼ਲ ਆਈਟਮਾਂ ਬਣਾਈਆਂ Matu Shree Dastar, ਬੁੱਟਰ ਰੋਡ, Qadian. ਖਾਸ ਧਿਆਨ ਰੱਖਿਓ।
ਦੇਖੋ ਜੀ, ਦਿੱਲੀ ਬੰਬੇ ਵਾਲੀਆਂ ਮਾਡਲਾਂ, ਐਕਟਰੀਆਂ ਵਾਲੀਆਂ ਚੀਜ਼ਾਂ ਦਿਖਾ ਰਹੇ ਆ। ਪਲਾਜੋ ਸੂਟ ਇਹਨੂੰ ਕਹਿ ਸਕਦੇ ਆ, ਸਕਰਟ ਸੂਟ ਇਹਨੂੰ ਕਹਿ ਸਕਦੇ ਆ। ਮੈਂ ਕਿਹਾ ਜੀ ਤੁਸੀਂ ਆ ਜਾਓ, ਹਰ ਕੋਈ ਕੱਪੜਾ ਤੁਹਾਨੂੰ ਦਵਾਂਗੇ ਲਗਜ਼ਰੀ। ਚੈਲੰਜ ਆ ਜੇ ਇਦਾਂ ਦੀਆਂ ਵੈਰਾਈਟੀਆਂ ਕੋਈ ਦੇ ਦੇਵੇ। ਆ ਰੰਗ ਬਲੈਕ ਦੇਖੋ ਤੁਸੀਂ, ਇਹਦਾ ਦੇਖੋ ਕਿੰਨਾ ਸੋਹਣਾ ਹੈਵੀ ਵਰਕ, ਖਾਸ ਤੌਰ ਤੇ NRI royal customer ਬਹੁਤ ਪਸੰਦ ਕਰਦੇ ਆ। ਹੁਣ ਮੈਂ ਤੁਹਾਨੂੰ ਇਹਦਾ ਭੇਦ ਦੱਸਣ ਲੱਗਾ। ਇਹਨੂੰ ਧੋਤੀ ਸੂਟ ਕਹਿ ਲਓ, ਸਲਵਾਰ ਸੂਟ ਕਹਿ ਲਓ। ਦੇਖੋ ਬਾਜ਼ਾਰ 'ਚ 15,000 ਰੁਪਏ ਤੋਂ ਘੱਟ ਆ ਸੂਟ ਨਹੀਂ ਕਿਸੇ ਨੇ ਦੇਣਾ। ਸਾਡਾ ਰੇਟ ਲੈ ਕੇ ਲਾਇਆ ਆ, ਰੇਟ ਦੇਖੋ, 15,000 ਵਾਲਾ ਪੀਸ ਸਿਰਫ 4195 ਚ ਲੈ ਜਾਓ। ਹੁਣ ਆਪਾਂ ਰੰਗਾਂ ਦੀ ਗੱਲ ਕਰਨੀ ਆ, ਡਿਜ਼ਾਈਨਾਂ ਦੀ ਗੱਲ ਕਰਨੀ ਆ, ਸ਼ਰਾਰੇ ਗਰਾਰਿਆਂ ਦੇ ਵਿੱਚ ਵੀ ਟੌਪ ਦੀਆਂ ਚੀਜ਼ਾਂ। ਆਹ ਦੇਖੋ ਸ਼ਰਟ ਕਿੰਨੀ ਹੈਵੀ, ਦੁਪੱਟਾ ਕਿੱਦਾਂ ਚਮ ਚਮ ਕਰਦਾ। ਆਹ ਦੇਖੋ ਸ਼ਰਾਰੇ ਦੇ ਕੰਮ ਦੇਖੋ, ਇੰਨੀਆਂ ਹੈਵੀ ਹੈਵੀ ਡਰੈਸਾਂ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੀਆਂ, ਇੰਨੇ ਘੱਟ ਰੇਟ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੇ। ਛੇਤੀ ਆ ਜਾਓ ਬੁੱਟਰ ਰੋਡ Qadian ਤੇ, ਬਾਰ-ਬਾਰ ਕਹਿ ਰਿਹਾ, ਨੰਬਰ ਸਕਰੀਨ ਤੇ ਆ, ਜੇ ਤੁਸੀਂ ਕੋਈ ਜਾਣਕਾਰੀ ਲੈਣੀ ਆ ਇੱਥੇ ਫੋਨ ਕਰ ਲਿਓ।
Matu Shree Dastar Qadian ਦੇ ਵਿੱਚ ਡਰੱਸਾਂ ਵੀ ਹੈਗੀਆਂ, ਸੂਟ ਵੀ ਹੈਗੇ ਤੇ ਲਹਿੰਗਿਆਂ ਦੇ ਵੀ ਆ ਜਾਓ। ਆਹ ਲਹਿੰਗੇ ਜਿਹੜੇ ਬਾਜ਼ਾਰਾਂ ਦੇ ਵਿੱਚ ਰੈਂਟ ਤੇ ਕੁੜੀਆਂ ਲੈਂਦੀਆਂ 9-9, 10-10 ਹਜ਼ਾਰ ਚ, ਅਸੀਂ ਉਹਨਾਂ ਨੂੰ ਲਹਿੰਗਾ 4000 ਦੇ ਵਿੱਚ ਦੇ ਦੇਣਾ। ਆਹ ਵੇਖੋ ਲਹਿੰਗਿਆਂ ਦੇ ਸਟਾਈਲ, ਕਿਹੜਾ ਕਹਿੰਦੀ ਮੈਨੂੰ ਚਾਹੀਦਾ ਲਵੈਂਡਰ ਕਲਰ, ਪਾਰਾਪਨ ਹੋਏ, ਸੋਹਣੀ ਚੀਜ਼ ਹੋਏ, ਵੱਖਰੀ ਲੱਗਾ, ਇਹ ਵੀ ਤੁਹਾਨੂੰ ਦੇ ਦੇਣਾ ਆਪਾਂ 4500 ਦੇ ਵਿੱਚ। ਮਰੂਨ ਕਲਰ ਦਾ ਲਹਿੰਗਾ, ਉਹ ਕਿੱਡਾ ਪਿਆਰਾ ਕਲਰ ਹੋਇਆ, ਕਿੱਡੀ ਸੋਹਣੀ ਚੀਜ਼ ਬਣੀ ਏ, ਕਹਿੰਦੇ ਮਰੂਨ ਕਲਰ ਦਾ। ਇਹ ਵੀ ਤੁਹਾਨੂੰ ਜਿਹੜਾ ਬਾਜ਼ਾਰ 'ਚ 18-18 ਹਜ਼ਾਰ ਦਾ, 6000 ਦਾ ਦੇਣਾ।
ਦੇਖੋ ਜੀ ਵੈਰਾਈਟੀਆਂ ਚੈੱਕ ਕਰੋ, ਵੈਰਾਈਟੀਆਂ ਮੈਂ ਕਹਿੰਦਾ ਆਹ ਦੇਖੋ, ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਇਹ ਲਹਿੰਗੇ ਕੋਈ 60,000, ਕੋਈ 65,000 ਇਦਾਂ ਦਿੰਦੇ ਆ।
ਆਹ ਵੇਖੋ ਅੱਗੇ ਚੀਜ਼ਾਂ।
ਅਸੀਂ ਤੁਹਾਨੂੰ 15 15, 18 18 ਹਜ਼ਾਰ ਦੇ ਦੇਣੇ ਆ ਇਦਾਂ ਦੇ ਲਹਿੰਗੇ। ਚੀਜ਼ਾਂ ਦੇਖੋ, ਆ ਕੇ ਦੇਖੋ ਕੱਪੜੇ ਦੀ ਕੁਆਲਿਟੀ। ਆ ਤੁਸੀਂ ਪਾਰਟੀ ਵੇਅਰ ਲਹਿੰਗੇ ਵੀ ਦੇਖੋ, ਕਲਰ ਤੁਹਾਨੂੰ ਸਾਰੇ ਹੀ ਮਿਲ ਜਾਣੇ ਆ। ਇੱਥੇ ਫਾਇਦਾ ਕੀ ਆ, ਐਦਾਂ ਦੇ ਲਹਿੰਗੇ ਤੁਹਾਨੂੰ 5000, 4500, 5500 ਚ ਦੇ ਦੇਣੇ ਆ। ਆਹ ਦੇਖੋ ਕਿੰਨਾ ਸੋਹਣਾ ਆ, ਹਰ ਇੱਕ ਦੇ ਉੱਤੇ ਰੇਟ ਲਿਖ ਲਿਖ ਕੇ ਲਾਇਆ ਹੋਇਆ। ਸੋ ਮਤਲਬ ਚਾਹੇ ਤੁਸੀਂ ਲੈਣੇ ਆ ਸੂਟ, ਚਾਹੇ ਸ਼ਰਾਰੇ ਗਰਾਰੇ, ਗੌਨ, ਡਰੈਸ, ਲਹਿੰਗਾ, ਮੁੰਡਿਆਂ ਲਈ ਤੁਸੀਂ ਲੈਣੇ ਹੈਗੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੈਂਟਾਂ, ਸ਼ਰਟਾਂ, ਦਸਤਾਰਾਂ ਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਆ। Matu Shree Dastar ਅਸਲ ਰੰਗ ਸਿਲਾਈ ਦਾ ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਉਹਦੀ ਗਾਰੰਟੀ ਆ, 3 ਮਹੀਨੇ ਬਾਅਦ ਬਦਲ ਕੇ ਦੇ ਦਾਂਗੇ। ਸਾਰੀਆਂ ਹੀ ਆਫਰਾਂ 5 ਦਿਨਾਂ ਵਾਸਤੇ। ਇੰਨਾ ਸਸਤਾ ਕੱਪੜਾ ਨਹੀਂ ਮਿਲਣਾ। ਹੁਣ ਤੁਸੀਂ ਦੇਖ ਲਓ, 2 ਲੱਖ ਵਾਲਾ ਕੱਪੜਾ ਤੁਹਾਨੂੰ 80,000 ਦੇ ਦੇਣਾ ਆਪਾਂ। 1,20,000 ਰੁਪਈਆ ਤੁਹਾਡਾ ਦਾਜਬਰੀ ਪਿੱਛੇ ਬਚ ਗਿਆ। ਜੇ ਤੁਸੀਂ ਮਿਡਲ ਕਲਾਸ ਹੋ, ਜਿਹੜਾ ਕੱਪੜਾ ਤੁਸੀਂ ਲੱਖ ਰੁਪਏ ਦਾ ਲੈਣਾ, ਅਸੀਂ ਤੁਹਾਨੂੰ 40,000 ਦੇ ਦੇਣਾ। ਸੋ ਕਿਉਂ ਹੋਰ ਪਾਸੇ ਜਾਣਾ? ਵੱਡੇ ਫਾਇਦੇ ਆ। 12,000 ਵਾਲਾ ਕੋਟ ਪੈਂਟ ਤੁਹਾਨੂੰ ਅਸੀਂ ਦੇ ਦੇਣਾ 2995 ਚ। 3 ਪੀਸ ਕੋਟ ਪੈਂਟ ਜਿਹੜਾ ਹੈਗਾ 15-17 ਹਜ਼ਾਰ ਦਾ, ਉਹ 3760 ਚ। 3000 ਵਾਲਾ ਕੁੜਤਾ ਪਜਾਮਾ ਤੁਹਾਨੂੰ ਅਸੀਂ ਦੇਣਾ 1300 ਰੁਪਏ ਚ। 20,000 ਵਾਲੀ ਸ਼ੇਰਵਾਨੀ ਦੇਣੀ 6500 ਚ। ਛੇਤੀ ਪਹੁੰਚ ਜਾਓ Matu Shree Dastar, ਬੁੱਟਰ ਰੋਡ, Qadian. ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਫੋਨ ਕਰ ਸਕਦੇ।